ਨੌਜਵਾਨ ਨੂੰ ਰਿਸ਼ਤੇਦਾਰੀ ਦੇ ਵਿੱਚ ਜਾਣਾ ਪਿਆ ਮਹਿੰਗਾ, ਦੋਸਤ ਹੀ ਬਣ ਗਏ ਵੈਰੀ ਤੇ ਬੰਦ ਕੋਠੀ ਦੇ ਵਿੱਚੋਂ ਮਿਲੀ ਹੈ ਨੌਜਵਾਨ ਦੀ ਲਾਸ਼। ਜੀ ਹਾਂ, ਦੱਸ ਦਈਏ ਕਿ ਇੱਕ ਨੌਜਵਾਨ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਾਂਦਾ ਹੈ, ਜਦੋਂ ਉਸਦੇ ਤਿੰਨ ਦੋਸਤ ਵੀ ਉਸਦੇ ਨਾਲ ਹੀ ਸ਼ਾਮਿਲ ਹੁੰਦੇ ਨੇ ਤੇ ਕੁਝ ਹੀ ਵਕਤ ਦੇ ਬਾਅਦ ਉਸੇ ਹੀ ਨੌਜਵਾਨ ਦੀ ਇੱਕ ਬੰਦ ਪਈ ਕੋਠੀ ਦੇ ਵਿੱਚੋਂ ਲਾਸ਼ ਬਰਾਮਦ ਹੁੰਦੀ ਹੈ, ਜਿਸ ਦੇ ਨਾਲ ਪੂਰੇ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦੇ ਝਬਾਲ ਰੋਡ ਦੇ ਵਿੱਚ ਪੈਂਦੀ ਦਸ਼ਮੇਸ਼ ਵਿਹਾਰ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਅਨਿਕੇਤ ਨਾਂ ਦੇ ਨੌਜਵਾਨ ਦੀ ਲਾਸ਼ ਮਿਲੀ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ ਜਿਹੜੀ ਪਛਾਣ ਉਹ ਅਨਿਕੇਤ ਵਜੋਂ ਹੋਈ ਹੈ, ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ ਤੇ ਇਹ ਨੌਜਵਾਨ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਤੇ ਇਹ ਨੌਜਵਾਨ ਆਪਣੀ ਭੂਆ ਦੇ ਘਰ ਆਇਆ ਹੋਇਆ ਸੀ ਉਸ ਨੂੰ ਮਿਲਣ ਵਾਸਤੇ ਤੇ ਉਸ ਦੀ ਭੂਆ ਦਾ ਜਿਹੜਾ ਘਰ ਹੈ ਉਹ ਲਾਹੌਰੀ ਗੇਟ ਦੇ ਵਿੱਚ ਹੈ। ਉੱਥੇ ਆਪਣੀ ਭੂਆ ਨੂੰ ਮਿਲਣ ਤੋਂ ਬਾਅਦ ਉਸਦੇ ਤਿੰਨ ਦੋਸਤ ਉਸ ਨੂੰ ਮਿਲਦੇ ਨੇ, ਜਿਨ੍ਹਾਂ ਦੇ ਨਾਲ ਅਨਿਕੇਤ ਦੀ ਬਹੁਤ ਵਧੀਆ ਬਣੀ ਦੱਸੀ ਜਾ ਰਹੀ ਹੈ ਤੇ ਕੁਝ ਵਕਤ ਬਾਅਦ ਹੀ ਇਸ ਹੀ ਨੌਜਵਾਨ ਦੀ ਜਿਹੜੀ ਉਹ ਲਾਸ਼ ਹੈ ਉਹ ਅੰਮ੍ਰਿਤਸਰ ਦੇ ਝਬਾਲ ਰੋਡ ਦੇ ਅਧੀਨ ਪੈਂਦੀ ਇੱਕ ਕਲੋਨੀ, ਜਿਸ ਨੂੰ ਕਿ ਦਸ਼ਮੇਸ਼ ਵਿਹਾਰ ਕਲੋਨੀ ਕਿਹਾ ਜਾਂਦਾ ਹੈ, ਉਸ ਦੀ ਇੱਕ ਬੰਦ ਕੋਠੀ ਦੇ ਵਿੱਚੋਂ ਮਿਲਦੀ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਜਿਹੜੀ ਦਸ਼ਮੇਸ਼ ਵਿਹਾਰ ਕਲੋਨੀ ਹੈ ਇਹ ਫਤਿਹਪੁਰ ਜੇਲ੍ਹ ਦੀ ਬੈਕ ਸਾਈਡ ਤੇ ਪੈਂਦੀ ਹੈ ਤੇ ਜਿਸ ਦੇ ਵਿੱਚੋਂ ਹੀ ਹੁਣ ਇਸ ਨੌਜਵਾਨ ਦੀ ਜਿਹੜੀ ਕਿ ਲਾਸ਼ ਮਿਲੀ ਹੈ। ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਆ ਇਸ ਦੇ ਤਿੰਨ ਦੋਸਤਾਂ ਦੇ ਨਾਲ ਹੀ ਮੌਜ ਮਸਤੀ ਕਰਦੇ ਸਨ, ਆਪਸ ਦੇ ਵਿੱਚ ਇਹਨਾਂ ਦੀ ਦੱਸੀ ਜਾ ਰਹੀ ਕਿ ਬਹੁਤ ਵਧੀਆ ਬਣਦੀ ਸੀ, ਪਰੰਤੂ ਇਹਨਾਂ ਦੇ ਵਿਚਕਾਰ ਅਜਿਹਾ ਕੀ ਹੋ ਗਿਆ ਕਿ ਇਹਦੇ ਤਿੰਨੇ ਜਿਹੜੇ ਦੋਸਤ ਨੇ ਉਹੀ ਮੌਤ ਦਾ ਕਾਰਨ ਬਣ ਗਏ ਨੇ। ਇਹਨਾਂ ਨੌਜਵਾਨਾਂ ਦੇ ਵੱਲੋਂ ਹੀ, ਇਹਨਾਂ ਦੋਸਤਾਂ ਦੇ ਵੱਲੋਂ ਹੀ ਆਪਣੇ ਦੋਸਤ ਨੂੰ ਮਾਰ ਮੁਕਾਇਆ ਗਿਆ ਹੈ। ਇਹ ਗੱਲ ਤਾਂ ਅਨਿਕੇਤ ਨੂੰ ਹੀ ਪਤਾ ਹੈ ਕਿ ਉਸ ਦੇ ਨਾਲ ਅਸਲ ਵਿੱਚ ਕੀ ਬੀਤਿਆ ਸੀ, ਉਸ ਦੇ ਨਾਲ ਕੀ ਘਟਨਾ ਹੋਈ ਹੈ, ਕਿਉਂ ਉਸ ਦੇ ਦੋਸਤਾਂ ਨੇ ਉਸ ਨੂੰ ਉਸ ਦੇ ਨਾਲ ਅਜਿਹਾ ਵਿਹਾਰ ਕੀਤਾ ਹੈ, ਅਜਿਹੀ ਕੀ ਪ੍ਰਸਥਿਤੀਆਂ ਰਹੀਆਂ ਹੋਣਗੀਆਂ ਜਿਸ ਦੇ ਨਾਲ ਇਹ ਦੋਸਤ ਹੀ ਆਪਣੇ ਦੋਸਤ ਦੇ ਵੈਰੀ ਬਣ ਗਏ ਨੇ। ਦਰਅਸਲ ਅਨਿਕੇਤ ਜਿਹੜਾ ਹੈ ਇਸ ਦੀ ਉਮਰ 15 ਸਾਲ ਹੈ ਤੇ ਆਪਣੀ ਭੂਆ ਦੇ ਕੋਲ ਲਾਹੌਰੀ ਗੇਟ ਦੇ ਵਿੱਚ ਆਇਆ ਹੋਇਆ ਸੀ ਤੇ ਆਪਣੇ ਦੋਸਤਾਂ ਦੇ ਨਾਲ ਮੌਜ ਮਸਤੀ ਕਰਨ ਤੋਂ ਬਾਅਦ ਇਹ ਥੋੜਾ ਇੱਧਰ ਉੱਧਰ ਗਿਆ ਤੇ ਉਸ ਤੋਂ ਬਾਅਦ ਜਿਹੜੀ ਕਿ ਇੱਕ ਬੰਦ ਕੋਠੀ ਹੈ ਜਿਹੜੀ ਦਸ਼ਮੇਸ਼ ਵਿਹਾਰ ਕਲੋਨੀ ਦੀ ਦੱਸੀ ਜਾ ਰਹੀ ਹੈ, ਉਸ ਦੇ ਵਿੱਚੋਂ ਇਸ ਦੀ ਲਾਸ਼ ਮਿਲ ਰਹੀ ਹੈ। ਉਂਝ ਵੀ ਦੱਸਦੀ ਹੈ ਕਿ ਬਹੁਤ ਸਾਰੇ ਨੌਜਵਾਨ ਅਗਰ ਕੁਝ ਵਕਤ ਹੁੰਦਾ ਹੈ ਤਾਂ ਰਿਸ਼ਤੇਦਾਰ ਦੇ ਵਿੱਚ ਜਾਂਦੇ ਨੇ, ਰਿਸ਼ਤੇਦਾਰਾਂ ਨੂੰ ਮਿਲਦੇ ਗਿਲਦੇ ਨੇ, ਪਰੰਤੂ ਇਸ ਅਨਿਕੇਤ ਨੂੰ ਕੀ ਪਤਾ ਸੀ ਕਿ ਰਿਸ਼ਤੇਦਾਰੀ ਦੇ ਵਿੱਚ ਜਾਣਾ ਉਸ ਨੂੰ ਮਹਿੰਗਾ ਪੈ ਸਕਦਾ ਹੈ, ਉਸ ਨੂੰ ਜਾਨ ਤੋਂ ਹੀ ਹੱਥ ਧੋਣੇ ਪੈ ਸਕਦੇ ਨੇ ਤੇ ਉਹ ਵੀ ਖਾਸ ਤੌਰ ਉਸਦੇ ਦੋਸਤ ਹੀ ਉਸਦੇ ਵੈਰੀ ਬਣ ਜਾਣਗੇ। ਅਗਰ ਇਹ ਗੱਲ ਅਨਿਕੇਤ ਨੂੰ ਪਤਾ ਹੁੰਦੀ ਤਾਂ ਅਨਿਕੇਤ ਕਦੀ ਵੀ ਇਹਨਾਂ ਤਿੰਨਾਂ ਦੋਸਤਾਂ ਦੇ ਸੰਪਰਕ ਵਿੱਚ ਨਾ ਆਉਂਦਾ, ਪਰੰਤੂ ਇਸ ਵਕਤ ਜਿਹੜਾ ਅਨਿਕੇਤ ਦੇ ਜਿਹੜੇ ਤਿੰਨੇ ਦੋਸਤ ਨੇ, ਉਹੀ ਉਸ ਦੀ ਮੌਤ ਦਾ ਕਾਰਨ ਬਣੇ ਨਜ਼ਰ ਆ ਰਹੇ ਨੇ। ਤੇ ਹੁਣ ਮੌਕੇ ਤੇ ਪਹੁੰਚੀ ਪੁਲਿਸ ਨੇ ਅਨਿਕੇਤ ਦੀ ਜਿਹੜੀ ਲਾਸ਼ ਹੈ ਉਹ ਹਿਰਾਸਤ ਦੇ ਵਿੱਚ ਲੈ ਲਈ ਹੈ ਤੇ ਪੁਲਿਸ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਜਿਹੜੇ ਵੀ ਇਸ ਦੇ ਤਿੰਨ ਦੋਸਤ ਇਸ ਮਾਮਲੇ ਦੇ ਵਿੱਚ ਸ਼ਾਮਿਲ ਨੇ ਜਾਂ ਕੋਈ ਹੋਰ ਵੀ ਵਿਅਕਤੀ ਇਸ ਮਾਮਲੇ ਦੇ ਵਿੱਚ ਅਗਰ ਸ਼ਾਮਿਲ ਹੋਇਆ ਤਾਂ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਿਹੜੀ ਅਗਲੇਰੀ ਜਾਂਚ ਹੈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ। ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਹਨਾਂ ਦੋਸਤਾਂ ਨੂੰ ਅਗਰ ਇਹ ਜ਼ਿੰਮੇਵਾਰ ਹੋਏ ਅਨਿਕੇਤ ਦੀ ਮੌਤ ਦੇ ਵਾਸਤੇ ਤਾਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਿੱਤੀ ਜਾਵੇਗੀ।